ਗੱਲ ਇਹ ਆ ਵੀ ਜਿਸ ਤਰ੍ਹਾਂ ਹੁਣ ਸਾਡੇ ਨਗਰ ਦੇ ਵਿੱਚ ਮਾਤਮ ਦਾ ਅੱਜ ਦੁੱਖ ਦੀ ਜਿਹੜੀ ਘੜੀ ਆ ਸਰਕਾਰਾਂ ਦੀ ਗੱਲ ਕਰਦੇ ਹਾਂ ਕਿ ਬਹੁਤਾ ਸੰਯੋਗ ਨਹੀਂ ਦਿੰਦੀਆਂ ਜੇਕਰ ਬੱਚੀ ਦੀ লাশ ਆਈ ਅੱਜ ਕਾਫੀ ਦਿਨਾਂ ਬਾਅਦ ਆਈ ਆ ਜੇਕਰ ਸਰਕਾਰਾਂ ਸੰਯੋਗ ਕਰਦੀਆਂ ਤੇ ਇਹ ਜਿਹੜੀ লাশ ਹੈਗੀ ਚਲੋ ਜੋ ਪਾਣਾ ਵਰਤ ਗਿਆ ਸੀ ਉਹ ਤੇ ਵਰਤੀ ਗਿਆ ਹੈਗਾ ਇੰਨੇ ਦਿਨ ਜਿਹੜਾ ਪਰਿਵਾਰ ਨੇ ਜਿਹੜਾ ਇਹ ਦੁੱਖ ਭੋਗਿਆ ਜਿਹੜਾ ਇਹ ਉਡੀਕ ਕਰਦੇ ਰਹੇ ਇਹ ਨਾ ਕਰਨਾ ਪੈਂਦਾ ਇਹ ਕੋਈ ਕਹੀ ਨਹੀਂ ਜਾ ਸਕਦੀ ਸਹਿ ਆ ਗੱਲ ਏ ਏਡਾ ਚੰਗਾ ਪਰਿਵਾਰ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਵਿੰਦਰ ਸਿੰਘ ਜੀ ਜਿਨ੍ਹਾਂ ਨੇ ਨਗਰ ਦੀ ਸੇਵਾ ਕੀਤੀ ਕਾਫੀ ਚਮਕ ਸਮਾ ਉਹਨਾਂ ਦਾ ਪਰਿਵਾਰ ਇੰਨਾ ਚੰਗਾ ਪਰਿਵਾਰ ਜੋ ਇਹ ਬੱਚੀ ਆਪਣਾ ਭਵਿੱਖ ਬਣਾਉਣ ਵਾਸਤੇ ਵਿਦੇਸ਼ ਦੀ ਧਰਤੀ ਤੇ ਗਈ ਸੀ ਜੋ ਗੱਫੇ ਪਾਣੀ ਦੀ ਗੱਲ ਆ ਰੋਟੀ ਦੀ ਉਹ ਤੇ ਇੱਥੇ ਕੋਈ ਵੀ ਘਾਟਾ ਨਹੀਂ ਪੰਜਾਬ ਦੇ ਵਿੱਚ ਬੱਚੇ ਆਪਣੀਆਂ ਡਿਗਰੀਆਂ ਲੈਣ ਵਾਸਤੇ ਬੱਚੇ ਆਪਣਾ ਭਵਿੱਖ ਸਵਾਰਨ ਵਾਸਤੇ ਜਿਹੜੇ ਆ ਬਾਹਰਲੇ ਦੇਸ਼ਾਂ ਵਿੱਚ ਜਾਂਦੇ ਆ ਜੇਕਰ ਇਹ ਸਾਡੇ ਦੇਸ਼ ਦੇ ਵਿੱਚ ਇਹ ਕੁਛ ਬੱਚਿਆਂ ਨੂੰ ਮਿਲਦਾ ਹੋਵੇ ਤੇ ਬੱਚੇ ਬਾਹਰ ਨਾ ਜਾਣ ਇਹ ਜੋ ਬੱਚੀ ਸਾਡੀ ਇਹ ਏਡੀ ਮਤਲਬ ਜਿਹੜੀ ਸਾਡੇ ਇਲਾਕੇ ਨੂੰ ਸਾਡੇ ਨਗਰ ਨੂੰ ਪੰਜਾਬ ਨੂੰ ਇਹ ਜਿਹੜਾ ਝੰਜੋੜ ਕੇ ਰੱਖ ਦਿੱਤਾ ਬਾਕੀ ਗੱਲ ਕਰਦੇ ਆਂ ਤੇ ਇਹ ਜੇਕਰ ਪੰਜਾਬ ਦੀ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਬਹੁਤ ਸਥਿਤੀ ਖਰਾਬ ਆ ਲਾਉਂਡ ਆਰਡਰ ਬਹੁਤ ਖਰਾਬ ਸਾਡੇ ਜਿਹੜੇ ਦੇ ਵਿੱਚ ਹੀ ਤਰਨ ਤਰਨ ਦੇ ਵਿੱਚ ਹੀ ਬਹੁਤ ਜੜੀਆਂ ਜਿਹੜੀਆਂ ਮਾੜੀਆਂ ਕਟਨਾਵਾਂ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਵਾਪਰੀਆਂ ਇਸੇ ਹੀ ਤਰ੍ਹਾਂ ਜਿਹੜਾ ਵਾ ਇੰਗਲੈਂਡ ਕੈਨੇਡਾ ਅਮਰੀਕਾ ਜਿੱਥੇ ਵੀ ਕਰ ਲੋ ਗੱਲ ਉੱਥੇ ਹੀ ਪੰਜਾਬੀਆਂ ਦੇ ਜਿਹੜੇ ਆ ਇਹ ਜਿਹੜੇ ਕਤਲ ਹੁੰਦੇ ਆ ਇਹ ਜਿਹੜੀਆਂ ਗੋਲੀਆਂ ਚੱਲਦੀਆਂ ਵੱਜਦੀਆਂ ਉਹ ਦਿਨ ਬਾਅਦ ਸਭ ਦੇ ਮਿੱਤਰਕ ਦੇ ਤੋਂ ਮਿਲੀ ਆ ਸਾਡੀ ਸਾਡੀ ਮਤਲਬ ਚਲੋ ਸਾਡੀ ਮਤਲਬ ਇਥੋਂ ਦੀ ਸਰਕਾਰ ਨੇ ਤਾਂ ਕੋਈ ਮਦਦ ਨਹੀਂ ਕੀਤੀ ਸਾਡੇ ਉੱਤੇ ਰਿਸ਼ਤੇਦਾਰ ਹੈਗੇ ਸੀ ਉਹ ਕਮਿਸ਼ਨਰ ਰਾਹੀਂ ਉਹਨਾਂ ਫਿਰ ਡੈੱਡ ਬੋਡੀ ਦੀ ਮਨਜ਼ੂਰੀ ਲੈ ਕੇ ਤੇ ਤਿੰਨ ਚਾਰ ਛੁੱਟੀਆਂ ਨਾ ਆਉਂਦੀ ਤਿੰਨ ਚਾਰ ਛੁੱਟੀਆਂ ਪਹਿਲਾਂ ਸਾਡੇ ਨਾਲ ਹੋਰ ਪਹਿਲਾਂ ਆ ਜਾਂਦੀ ਪਰ ਜੋ ਪਾਣੇ 'ਚ ਲਿਖਿਆ ਹੁੰਦਾ ਉਹਦੇ ਸਰਦਾਰ ਜੀ ਸਾਰਾ ਕੁਝ ਹੁੰਦਾ ਗੱਲ ਇਹ ਆ ਵੀ ਜਿਸ ਤਰ੍ਹਾਂ ਹੁਣ ਸਾਡੇ ਨਗਰ ਦੇ ਵਿੱਚ ਮਾਤਮ ਦਾ ਅੱਜ ਦੁੱਖ ਦੀ ਜਿਹੜੀ ਘੜੀ ਆ ਇਹ ਕੋਈ ਕਹੀ ਨਹੀਂ ਜਾ ਸਕਦੀ ਸਹਿ ਆ ਗੱਲ ਏ ਏਡਾ ਚੰਗਾ ਪਰਿਵਾਰ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਵਿੰਦਰ ਸਿੰਘ ਜੀ ਜਿਨ੍ਹਾਂ ਨੇ ਨਗਰ ਦੀ ਸੇਵਾ ਕੀਤੀ ਕਾਫੀ ਸਮਾਂ ਉਹਨਾਂ ਦਾ ਪਰਿਵਾਰ ਇੰਨਾ ਚੰਗਾ ਪਰਿਵਾਰ ਜੋ ਇਹ ਬੱਚੀ ਆਪਣਾ ਭਵਿੱਖ ਬਣਾਉਣ ਵਾਸਤੇ ਵਿਦੇਸ਼ ਦੀ ਧਰਤੀ ਤੇ ਗਈ ਸੀ ਜੋ ਗੱਫੇ ਪਾਣੀ ਦੀ ਗੱਲ ਆ ਰੋਟੀ ਦੀ ਉਹ ਤੇ ਇੱਥੇ ਕੋਈ ਵੀ ਘਾਟਾ ਨਹੀਂ ਪੰਜਾਬ ਦੇ ਵਿੱਚ ਬੱਚੇ ਆਪਣੀਆਂ ਡਿਗਰੀਆਂ ਲੈਣ ਵਾਸਤੇ ਬੱਚੇ ਆਪਣਾ ਭਵਿੱਖ ਸਵਾਰਨ ਵਾਸਤੇ ਜਿਹੜੇ ਆ ਬਾਹਰਲੇ ਦੇਸ਼ਾਂ ਵਿੱਚ ਜਾਂਦੇ ਆ ਜੇਕਰ ਇਹ ਸਾਡੇ ਦੇਸ਼ ਦੇ ਵਿੱਚ ਇਹ ਕੁਛ ਬੱਚਿਆਂ ਨੂੰ ਮਿਲਦਾ ਹੋਵੇ ਤੇ ਬੱਚੇ ਬਾਹਰ ਨਾ ਜਾਣ ਇਹ ਜੋ ਬੱਚੀ ਸਾਡੀ ਇਹ ਏਡੀ ਮਤਲਬ ਜਿਹੜੀ ਸਾਡੇ ਇਲਾਕੇ ਨੂੰ ਸਾਡੇ ਨਗਰ ਨੂੰ ਪੰਜਾਬ ਨੂੰ ਇਹ ਜਿਹੜਾ ਝੰਜੋੜ ਕੇ ਰੱਖ ਦਿੱਤਾ ਸਰਕਾਰਾਂ ਦੀ ਗੱਲ ਕਰਦੇ ਹਾਂ ਕਿ ਬਹੁਤਾ ਸੰਯੋਗ ਨਹੀਂ ਦਿੰਦੀਆਂ ਜੇਕਰ ਬੱਚੀ ਦੀ লাশ ਆਈ ਅੱਜ ਕਾਫੀ ਦਿਨਾਂ ਬਾਅਦ ਆਈ ਆ ਜੇਕਰ ਸਰਕਾਰਾਂ ਸੰਯੋਗ ਕਰਦੀਆਂ ਤੇ ਇਹ ਜਿਹੜੀ লাশ ਹੈਗੀ ਚਲੋ ਜੋ ਪਾਣਾ ਵਰਤ ਗਿਆ ਸੀ ਉਹ ਤੇ ਵਰਤੀ ਗਿਆ ਹੈਗਾ ਇੰਨੇ ਦਿਨ ਜਿਹੜਾ ਪਰਿਵਾਰ ਨੇ ਜਿਹੜਾ ਇਹ ਦੁੱਖ ਭੋਗਿਆ ਜਿਹੜਾ ਇਹ ਉਡੀਕ ਕਰਦੇ ਰਹੇ ਇਹ ਨਾ ਕਰਨਾ ਪੈਂਦਾ ਬਾਕੀ ਗੱਲ ਕਰਦੇ ਆ ਕਿ ਇਹ ਜੇਕਰ ਪੰਜਾਬ ਦੀ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਬਹੁਤ ਸਥਿਤੀ ਖਰਾਬ ਆ ਲੌਂਡਰ ਆਰਡਰ ਬਹੁਤ ਖਰਾਬ ਸਾਡੇ ਜ਼ਿਲ੍ਹੇ ਦੇ ਵਿੱਚ ਹਤਰਨ ਤਰਨ ਦੇ ਵਿੱਚ ਬਹੁਤ ਜੜੀਆਂ ਜਿਹੜੀਆਂ ਮਾੜੀਆਂ ਕਟਨਾਵਾਂ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਵਾਪਰੀਆਂ ਇਸੇ ਹੀ ਤਰ੍ਹਾਂ ਜਿਹੜਾ ਵਾ ਇੰਗਲੈਂਡ ਕੈਨੇਡਾ ਅਮਰੀਕਾ ਜਿੱਥੇ ਵੀ ਕਰ ਲੋ ਗੱਲ ਉੱਥੇ ਹੀ ਪੰਜਾਬੀਆਂ ਦੇ ਜਿਹੜੇ ਆ ਇਹ ਜਿਹੜੇ ਕਤਲ ਹੁੰਦੇ ਆ ਇਹ ਜਿਹੜੀਆਂ ਗੋਲੀਆਂ ਚੱਲਦੀਆਂ ਵੱਜਦੀਆਂ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਇਸੇ ਹੀ ਤਰ੍ਹਾਂ ਗੁੰਡਾਗਰਦੀ ਆ ਇਹ ਕੋਈ ਨਾ ਕੋਈ ਜਿਹੜੇ ਟੁਕਵੇ ਜਿਹੜੇ ਆਗੇ ਪ੍ਰਬੰਧ ਜਿਹੜੇ ਉਹ ਕਰਨੇ ਚਾਹੀਦੇ ਆ ਸੋ ਉਹ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਲਾਕੇ ਭਰਦੀਆਂ ਸ਼ਖਸੀਅਤਾਂ ਆਈਆਂ ਜਿੰਨਾਂ ਸਾਰਿਆਂ ਦਾ ਪਰਿਵਾਰ ਵੱਲ ਇਹ ਦੁੱਖ ਵੰਡਾਉਣ ਦੇ ਵਿੱਚ ਕੋਟਨ-ਕੋਟ ਧੰਨਵਾਦ ਮ੍ਰਿਤਕ ਦੇ ਆਈਏ ਕਾ ਕੀਤਾ ਕੀ ਕਰਾ ਜਾਉਗੇ तकरीबन 9 ਦਿਨ ਬਾਅਦ ਸਦੀ ਮ੍ਰਿਤਕ ਦੇ ਸਮ ਮਿਲੀ ਆ ਸਾਡੀ ਸਾਡੀ ਮਤਲਬ ਚਲੋ ਸਾਡੀ ਮਤਲਬ ਇਥੋਂ ਦੀ ਸਰਕਾਰ ਨੇ ਤੇ ਕੋਈ ਮਦਦ ਨਹੀਂ ਕੀਤੀ ਸਾਡੇ ਉੱਤੇ ਰਿਸ਼ਤੇਦਾਰ ਹੈਗੇ ਸੀ ਉਹ ਕਮਿਸ਼ਨਰ ਰਾਹੀਂ ਉਹਨਾਂ ਫਿਰ ਡੈੱਡ ਬੋਡੀ ਦੀ ਮਨਜ਼ੂਰੀ ਲੈ ਕੇ ਨਾ ਤੇ ਤਿੰਨ ਚਾਰ ਛੁੱਟੀਆਂ ਨਾ ਆਉਂਦੀ ਤਿੰਨ ਚਾਰ ਛੁੱਟੀਆਂ ਤੋਂ ਪਹਿਲਾਂ ਸਾਡੇ ਨਾਲ ਹੋਰ ਪਹਿਲਾਂ ਆ ਜਾਂਦੀ ਪਰ ਜੋ ਫਾਂ ਦੇ ਚ ਲਿਖਿਆ ਹੁੰਦਾ ਉਹਦੇ ਆਧਾਰ ਤੇ ਸਾਰਾ ਕੁਝ ਹੁੰਦਾ ਪਰ ਸਾਡਾ ਬਹੁਤਨੇਕ ਬੱਚਾ ਜਿਵੇਂ ਜੀ ਬੱਚੇ ਜੰਮਦੇ ਦੀ ਥੋੜੀ ਕੋਈ ਹੋਂਦ ਤਾਂ ਕੋਈ ਕਾਤਲ ਕੋਦਣਾ ਦੇ ਫੜੇ ਗਏ ਹਾਂ ਕਾਤਲ ਉਹਨਾਂ ਦੱਸਦੇ ਗੱਡੀਆਂ ਫੜ ਲੀਆਂ ਬੰਦੇ ਵੀ ਉਹਨਾਂ ਟਰੇਸ ਕਰ ਲੈਣੇ ਪਰ ਸਾਡੇ ਹੱਥ ਤੇ ਇਹਨਾਂ ਕੋਈ ਛਾਣਾ ਛੱਡਦੀ ਨਹੀਂ ਸਰਕਾਰ ਉਹ ਟਰੇਸ ਕਰਕੇ ਸਭ ਕੁਝ ਚੱਲੋ ਜੋ ਉਹਨਾਂ ਦੇ ਮਤਲਬ ਆਧਾਰ ਤੇ ਦੇਣਗੇ ਸਜ਼ਾ ਜਾਂ ਜੋ ਵੀ ਆ ਬੰਦੇ ਲੱਭ ਲਿੰਦੇ ਆ